ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਦਿਖਾਵਾਂਗੇ Hero Honda ਮੋਟਰਸਾਈਕਲ, ਪੂਰਾ ਸਿਰਾ ਗੱਲਬਾਤ ਬਈ। ਮੈਂ ਕਹਿੰਦਾ ਜੈਨੂਅਨ ਤਰੀਕੇ ਨਾਲ ਕਰਿਆ, ਤੁਸੀਂ ਹੈਰਾਨ ਹੋ ਜਾਓਗੇ। ਇੰਨਾ ਸੋਹਣਾ ਮੋਟਰਸਾਈਕਲ ਤੁਸੀਂ ਅੱਜ ਤੱਕ ਨਹੀਂ ਦੇਖਿਆ ਹੋਣਾ ਬਈ, ਜਿੰਨਾ ਸੋਹਣੀ ਲੁੱਕ ਦੇ ਵਿੱਚ ਹੋਇਆ ਤਿਆਰ, ਹੈਰਾਨ ਹੋ ਜਾਓਗੇ, ਹੈਰਾਨ ਆ ਵੀ ਏਜੰਸੀ ਚੋਂ ਆਇਆ ਜਾਂ ਬਈ ਤਿਆਰ ਕੀਤਾ ਹੋਇਆ ਹੈ। ਤੁਹਾਨੂੰ ਜੱਜਮੈਂਟ ਨਹੀਂ ਕਰ ਸਕਦੇ, ਭਾਵੇਂ 10 ਬੰਦਿਆਂ 'ਚ ਖੜਾ ਕੇ ਦੇਖ ਲਿਓ। ਜੇ ਨਾ ਰਾਹ 'ਚ ਖੜਾ ਖੜਾ ਪੁੱਛਣ ਬਾਈ ਇਹ ਨਵਾਂ ਆ ਗਿਆ ਯਾਰ ਏਜੰਸੀ ਚੋਂ। ਆਇਓ ਤੁਹਾਨੂੰ ਦਿਖਾਈਏ। ਲੈ ਵੀ ਆਇਓ ਦੋਸਤੋ, ਦਿਖਾਵੀਏ ਤੁਹਾਨੂੰ ਮੋਟਰਸਾਈਕਲ ਪੂਰੀ ਲੁਕਿੰਗ ਕਰੋ ਚੈੱਕ। ਲੈ ਵੀ ਦਿਓ ਰਿਪੋਰਟ, ਕਿਆ ਬਾਤਾਂ ਨੇ ਬਾਬੇ। ਲੈ ਬਾਕੀ ਤੁਸੀਂ ਜਰੂਰ ਦੱਸਿਓ ਬਈ ਕਿੱਦਾਂ ਦੀ ਬਣੀ ਆ ਲੁਕਿੰਗ ਇਹਦੀ। ਗੱਡੀ ਓਕੇ ਦੀ ਰਿਪੋਰਟ ਸਾਰੀ ਕਰਤੀ, ਚੈੱਕ ਕਰ ਸਕਦੇ ਹੋ ਪੇਂਟ ਵਗੈਰਾ। ਤੇ ਕਿਸੇ ਵੀ ਵੀਰ ਨੂੰ ਵਹਿਮ ਹੋਵੇ ਤਾਂ ਆਪਣਾ ਪੇਂਟ, ਆਪਣਾ ਨਿਕਲ, ਆਪਣਾ ਸਮਾਨ ਦੇ ਕੇ ਸਾਤੋਂ ਫਿਟਿੰਗ ਕਰਾ ਸਕਦਾ ਹੈ। ਫਿਟਿੰਗ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੋਊਗੀ, ਇੰਜਣ ਦੀ ਸਾਡੀ ਫੁੱਲ ਜ਼ਿੰਮੇਵਾਰੀ ਹੋਊ। ਜੇ ਬਾਅਦ ਚ ਵੀ ਕਿਸੇ ਵੀਰ ਨੂੰ ਪਰੇਸ਼ਾਨ ਨਾ ਹੁੰਦਾ ਤਾਂ ਅਸੀਂ ਉਹਦਾ ਜ਼ਰੂਰ ਸੋਲੂਸ਼ਨ ਕੱਢਦੇ ਹਾਂ। ਕੋਈ ਇਹੋ ਜਿਹਾ ਚੱਕਰ ਨਹੀਂ ਹੈਗਾ ਵੀ ਇੱਕ ਵਾਰੀ ਮੋਟਰਸਾਈਕਲ ਤਿਆਰ ਕਰਤਾ ਮੁੜ ਕੇ ਉਹਨਾਂ ਦੀ ਗੱਲ ਹੀ ਨਾ ਸੁਣੋ, ਕਿਉਂਕਿ ਇਹ ਬਹੁਤ ਜ਼ਿਆਦਾ ਸ਼ਿਕਾਇਤ ਹੈ। ਅਸੀਂ ਐਦਾਂ ਦੀ ਕੋਈ ਸ਼ਿਕਾਇਤ ਨਹੀਂ ਆਉਣ ਦਿੰਦੇ, ਸਰਵਿਸ ਵੀ ਅਸੀਂ ਫੁੱਲ ਦਿੰਦੇ ਹਾਂ। ਕਿਸੇ ਵੀਰ ਨੂੰ ਦਿੱਕਤ ਆਉਂਦੀ ਹੈ ਨਾ, ਕਿਉਂਕਿ ਇਹ ਸਮਾਨ ਸਪੇਅਰ ਪਾਰਟ ਜਾਂ ਕਿਸੇ ਵੀ ਚੀਜ਼ ਦੇ ਵਿੱਚ ਮਾੜੀ ਮੋਟੀ ਪ੍ਰੋਬਲਮ ਹੋ ਸਕਦੀ ਹੈ, ਤਾਂ ਅਸੀਂ ਉਹਦਾ ਹੱਲ ਵੀ ਜ਼ਰੂਰ ਕੱਢਦੇ ਹਾਂ। ਐ ਨਹੀਂ ਕਹਿੰਦੇ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਅਸੀਂ ਐ ਨਹੀਂ ਕਰਦੇ, ਉਹ ਨਹੀਂ ਕਰਦੇ, ਸਾਡੀ ਫੁੱਲ ਜ਼ਿੰਮੇਵਾਰੀ ਹੈ ਬਾਈ। ਲੈ ਵੀ ਕੁਆਲਿਟੀ ਚੈੱਕ ਕਰੋ ਪਹਿਲਾਂ, ਮੀਟਰ ਵਗੈਰਾ ਸਾਰਾ ਕੁਝ ਚੈੱਕ ਕਰ ਸਕਦੇ ਹੋ, ਕੱਲੀ ਕੱਲੀ ਚੀਜ਼। ਲੈ ਵੀ ਲੁੱਕ ਜ਼ਰੂਰ ਦੱਸ ਦਿਓ ਬਾਈ ਤੁਹਾਨੂੰ ਕਿੱਦਾਂ ਲੱਗਦੀ ਹੈ ਇਹਦੀ, ਕਿਉਂਕਿ ਪੂਰੀ ਜੈਨੂਅਨ ਤਰੀਕੇ ਨਾਲ ਆਪਾਂ ਕੀਤਾ ਤਿਆਰ ਇਹਨੂੰ। ਲੈ ਵੀ ਦਿਓ ਰਿਪੋਰਟ ਕਰਾਂ। ਟਾਇਰ ਵੀ ਨਵੇਂ ਪਾਏ ਨਾ, ਕਿਉਂਕਿ ਅਲੱਗ-ਅਲੱਗ ਮੋਟਰਸਾਈਕਲ ਦੇ ਅਲੱਗ-ਅਲੱਗ ਖਰਚਾ ਹੈ। ਜਿਵੇਂ ਕਿ ਇਹ ਮੋਟਰਸਾਈਕਲ ਤਿਆਰ ਕੀਤਾ, ਇਹਦੇ ਵਿੱਚ ਟੋਟਲ 40,000 ਰੁਪਏ ਖਰਚਾ ਆਇਆ ਬਈ, ਸਾਰਾ ਸਮਾਨ ਪਾ ਕੇ ਵਿੱਚ ਹੀ ਚੱਕੇ ਚੁੱਕੇ ਟਾਇਰ 40,000 ਦੇ ਵਿੱਚ ਫੁੱਲ ਤਿਆਰ ਹੋ ਗਿਆ ਬਈ, ਦੇਖ ਸਕਦੇ ਹੋ। ਕਿਉਂਕਿ ਇਹਦੇ ਵਿੱਚ ਟਾਇਰ ਆਪਾਂ ਇੱਕ ਲਾਇਆ, ਬਾਕੀ ਸਾਰਾ ਸਮਾਨ ਨਿਊ ਹੈ। ਜਿਹੜੀ ਵੀ ਚੀਜ਼ ਹੋਊ ਉਹਦਾ ਬਿੱਲ ਦਿੱਤਾ ਜਾਊਗਾ ਤੁਹਾਨੂੰ, ਜਿੰਨਾ ਵੀ ਬਿੱਲ ਹੁੰਦਾ ਤੁਹਾਨੂੰ ਟੋਟਲੀ ਦਿੱਤਾ ਜਾਂਦਾ ਹੈ। ਐ ਨਹੀਂ ਹੈਗਾ ਵੀ ਕਿਸੇ ਚੀਜ਼ ਦਾ ਬਿੱਲ ਨਹੀਂ ਹੋਊਗਾ, ਉਸ ਚੀਜ਼ ਦਾ ਤੁਹਾਨੂੰ ਬਿੱਲ ਦਿੱਤਾ ਹੋਊ। ਤੇ ਜਿਹਨੇ GST ਵਾਲਾ ਬਿੱਲ ਲੈਣਾ ਹੋਵੇ ਉਹ ਪਹਿਲਾਂ ਦੱਸ ਦੇ ਬਾਈ ਵੀ ਸਾਨੂੰ GST ਵਾਲਾ ਬਿੱਲ ਚਾਹੀਦਾ, ਕਿਉਂਕਿ ਸਾਨੂੰ ਪਹਿਲਾਂ ਦੱਸ ਦੇ, ਉਹਦਾ ਖਰਚਾ ਜਿਹੜਾ ਹੈਗਾ ਐਕਸਟਰਾ ਪੈਂਦਾ। ਜਿੰਨਾ ਵੀ ਖਰਚਾ ਹੁੰਦਾ ਉਹਦਾ ਐਕਸਟਰਾ ਪੈਂਦਾ। GST ਵਾਲਾ ਬਿੱਲ ਵੀ ਉਹ ਚੀਜ਼ਾਂ ਦਿੱਤਾ ਜਾਊ ਜਿਹਦਾ ਸਪੇਅਰ ਪਾਰਟ ਹੋਵੇ। ਸਪੇਅਰ ਪਾਰਟ ਦਾ ਬਿੱਲ ਜਿਹੜਾ ਹੁੰਦਾ ਉਹ GST ਕੱਟੀ ਜਾਂਦੀ ਹੈ। ਜਿਹੜਾ ਰਿਪੇਅਰ ਵਾਲਾ ਹੁੰਦਾ ਉਹਦਾ ਕੋਈ ਬਿੱਲ ਨਹੀਂ ਹੁੰਦਾ, ਠੀਕ ਹੈ ਜੀ। ਉਹ ਤੁਸੀਂ ਆਪ ਭਾਵੇਂ ਜਾ ਕੇ ਕਰਵਾ ਕੇ ਲਿਆ ਕੇ ਦੇ ਦਿਓ ਜਾਂ ਅਸੀਂ ਕਰਵਾ ਕੇ ਲਿਆਉਣਾ।
ਜੇ ਅਸੀਂ ਸਮਾਨ ਦੇ ਵਿੱਚ ਕੋਈ ਜਿਵੇਂ ਕੋਈ ਸਮਾਨ ਲੈਣ ਜਾਂਦਾ, ਸਾਡਾ ਵੀ 1000 1200 ਰੁਪਇਆ ਖਰਚਾ ਐਕਸਟਰਾ ਪੈ ਜਾਂਦਾ। ਤੇ ਬਾਈ ਸੋਚਦੇ ਨੇ ਵੀ ਯਾਰ ਇਹਦਾ 1000 ਰੁਪਇਆ ਖਰਚਾ ਐਕਸਟਰਾ ਲਾਇਆ ਹੈ, ਬਾਈ ਉਹ ਤਾਂ ਲੱਗਣਗੇ ਹੀ ਲੱਗਣਗੇ, ਕਿਉਂਕਿ ਸਾਡਾ ਵੀ ਟਾਈਮ ਬਰਬਾਦ ਹੁੰਦਾ, ਉਹਦਾ ਵੀ ਚਾਰਜਿੰਗ ਲੱਗਦਾ। ਤੇ ਦੇਖ ਸਕਦੇ ਹੋ ਬਾਈ, ਤੇ ਆਪ ਜੀ ਨਾ ਬਾਈ ਨਾ ਆ ਕੇ ਕਰਵਾਉਣਾ ਹੋਵੇ ਤੇ ਆ ਕੇ ਕਰਵਾ ਸਕਦਾ। ਜਿੰਨਾ ਵੀ ਮੋਟਰਸਾਈਕਲ ਦਾ ਸਮਾਨ ਆ ਸਾਨੂੰ ਆਪ ਲਿਆ ਕੇ ਦੇ ਦੇ, ਠੀਕ ਹੈ ਜੀ, ਆਪਾਂ ਫਿਟਿੰਗ ਕਰ ਦਾਂਗੇ। ਲਓ ਜੀ, ਕੁਆਲਿਟੀ ਚੈੱਕ ਕਰੋ ਤੇ ਦੱਸੋ ਕਰਾਂ ਕਮੈਂਟ। ਜਿਹੜੇ ਵੀਰ ਨੂੰ ਵਧੀਆ ਲੱਗਦਾ ਨਾ ਕੰਮ ਸਾਡੇ ਲਈ ਉਹੀ ਆਇਓ, ਤੇ ਇੱਕ ਦੂਜੇ ਦੇ ਮਗਰ ਲੱਗ ਕੇ ਸਾਡੇ ਲਈ ਕੋਈ ਵੀਰ ਨਾ ਆਵੇ ਵੀ ਯਾਰ ਉਹ ਵਧੀਆ ਕੰਮ ਕਰ ਦੇਣਾ ਹੈ, ਕੰਮ ਕਰ ਦੇਣਾ, ਕੋਈ ਉਹ ਨਾ ਹੋਵੇ ਇਸ਼ੂ। ਤੇ ਤੁਸੀਂ ਖੁਦ ਨੂੰ ਤੁਹਾਨੂੰ ਵਿਸ਼ਵਾਸ ਹੋਣਾ ਚਾਹੀਦਾ, ਫੇਰ ਸਾਡੇ ਲਵੇ ਆਇਓ। ਸਾਡੀ ਲਾਈਵ ਵੀਡੀਓ ਦੇਖੋ, ਠੀਕ ਹੈ, ਸਾਡੇ ਲਵੇ ਆ ਕੇ ਦੇਖੋ, ਸਾਨੂੰ ਮਿਲ ਕੇ ਦੇਖੋ, ਫੇਰ ਤੁਹਾਨੂੰ ਪ੍ਰੋਪਰ ਤਰੀਕੇ ਨਾਲ ਪਤਾ ਲੱਗਣਾ ਵੀ। ਲੈ ਵੀਡੀਓ ਨੂੰ ਕਰ ਦਿਓ।